ਫਿਲੌਰ ਦੇ ਮਹੱਲਾ ਮਲਾਹਾ 'ਚ ਚੌਵੀ ਸਾਲਾ ਰਜਨੀ ਬਾਲਾ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਮ੍ਰਿਤਕ ਰਜਨੀ ਬਾਲਾ ਦੇ ਪਿਤਾ ਮੇਵਾ ਲਾਲ, ਜੋ ਕਿ ਖਾਨਪੁਰ ਦੇ ਰਹਿਣ ਵਾਲੇ ਨੇ, ਦੱਸਿਆ ਕਿ ਲਗਭਗ ਗਿਆਰਾਂ ਵਜੇ ਉਹਨਾਂ ਨੂੰ ਫੋਨ ਆਇਆ ਸੀ ਕਿ ਉਹਨਾਂ ਦੀ ਧੀ ਦੀ ਤਬੀਅਤ ਠੀਕ ਨਹੀਂ ਹੈ ਤੇ ਉਸ ਨੂੰ ਹਸਪਤਾਲ ਲਿਜਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਕੁਝ ਹੀ ਚਿਰ ਬਾਅਦ ਦੂਸਰਾ ਫੋਨ ਆਇਆ ਕਿ ਉਸ ਦੀ ਧੀ ਦੀ ਮੌਤ ਹੋ ਗਈ ਹੈ। ਉਹਨਾਂ ਮੁਤਾਬਕ ਜਦੋਂ ਉਹ ਆਪਣੀ ਧੀ ਦੇ ਘਰ ਪਹੁੰਚੇ ਤਾਂ ਪਤਾ ਲੱਗਾ ਕਿ ਉਸ ਦੀ ਧੀ ਨੂੰ ਉਸ ਦੇ ਪਤੀ ਸੂਰਜ ਪ੍ਰਕਾਸ਼ ਵੱਲੋਂ ਬੇਰਹਿਮੀ ਨਾਲ ਕੁੱਟਮਾਰ ਕਰਕੇ ਕਤਲ ਕੀਤਾ ਗਿਆ ਸੀ। ਉਹਨਾਂ ਦੋਸ਼ ਲਗਾਇਆ ਕਿ ਉਸ ਦਾ ਜਵਾਈ ਨਸ਼ੇੜੀ ਹੈ ਤੇ ਉਸ ਉੱਪਰ ਕਈ ਮਾਮਲੇ ਵੀ ਦਰਜ ਨੇ।
ਇਹਨਾਂ ਦਾ ਸਾਨੂੰ ਤੇ ਅਚਾਨਕ ਹੀ ਪਤਾ ਲੱਗਾ ਅੱਜ।
ਹਾਂ।
ਇਹਨਾਂ ਨੇ ਦੱਸਿਆ ਗਿਆਰਾਂ, ਸਾਢੇ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਸਾਨੂੰ ਦੱਸਿਆ ਦੁਪਹਿਰ ਨੂੰ।
ਹਾਂ ਹਾਂ ਹਾਂ।
ਤੇ ਅਸੀਂ ਇੱਥੇ ਆਏ ਤਾਂ ਇਹ ਕਹਿੰਦੇ ਜੀ ਅਸੀਂ ਹਸਪੀਟਲ ਲੈ ਕੇ ਚੱਲੇ ਹਾਂ, ਉੱਥੇ ਆ ਜਾਓ।
ਹਾਂ ਹਾਂ
ਜਦੋਂ ਅਸੀਂ ਥੋੜ੍ਹੀ ਦੂਰ, ਸਾਨੂੰ ਥੋੜ੍ਹੀ ਦੇਰ ਰਸਤੇ ਆਉਂਦੇ ਆਉਂਦੇ ਲੱਗੀ ਤੇ ਇਹਨਾਂ ਨੇ ਜਦ ਅਸੀਂ ਨਜ਼ਦੀਕ ਆਏ, ਕਹਿੰਦੇ ਤੁਸੀਂ ਸਿੱਧੇ ਘਰ ਆ ਜਾਓ, ਅਸੀਂ ਲੈ ਆਏ ਹਾਂ ਵੀ ਇਹ ਡੈਥ ਹੋ ਚੁੱਕੀ ਹੈ।
ਹਾਂ ਹਾਂ ਹਾਂ, ਕਿੱਦਾਂ ਦੱਸਿਆ ਮੌਤ, ਕਿੱਦਾਂ ਦੱਸਿਆ ਤੂੰ?
ਮੌਤ ਉਹਨਾਂ ਨੇ ਇਹ ਦੱਸਿਆ ਕਿ ਕੋਠੇ ਤੋਂ ਡਿੱਗ ਕੇ ਮਰੀ।
ਅੱਛਾ, ਘਰ ਵਾਲੇ ਦਾ ਇਹਦਾ ਨਾਂ ਕੀ?
ਇਹ ਸੂਰਜ ਪ੍ਰਕਾਸ਼।
ਕਿੱਥੇ ਦਾ ਰਹਿਣ ਵਾਲਾ?
ਇੱਥੇ ਦੇ ਇਸ ਮਹੱਲੇ ਦਾ, ਪੰਡੇਰਾ, ਸਾਡਾ ਪਿੰਡ ਖਾਨਪੁਰ ਹੈ ਜੀ।
ਤੁਹਾਡੇ ਕਿੱਥੇ ਪਿੰਡ? ਤੁਹਾਡਾ ਪਿੰਡ ਕਿਹੜਾ? ਖਾਨਪੁਰ ਹੈ। ਬੱਚੇ ਕਿੰਨੇ? ਕੁੜੀ ਦੀ ਉਮਰ ਕਿੰਨੀ ਕੁ ਆ?
ਕੁੜੀ ਦੀ ਉਮਰ ਬਾਈ ਚੌਵੀ ਚੌਵੀ ਪੱਚੀ ਸਾਲ ਦੇ ਕਰੀਬ ਹੋਏਗੀ।
ਚੌ ਪੱਚੀ ਸਾਲ। ਕਿੰਨੇ ਬੱਚੇ ਆ ਉਹਦੇ?
ਕੋਈ ਬੱਚਾ ਨਹੀਂ ਹੈਗਾ।
ਕੋਈ ਬੱਚਾ ਨਹੀਂ।
ਵਿਆਹ ਨੂੰ ਲੋਕਡਾਊਨ ਦੇ ਵਿੱਚ ਹੋਇਆ ਸੀ, ਤਕਰੀਬਨ ਦੋ ਹਜ਼ਾਰ ਦੇ ਵਿੱਚ ਤਕਰੀਬਨ ਲੋਕਡਾਊਨ ਹੋ ਗਿਆ।
ਲੋ, ਕੀ ਲੱਗਦਾ ਤੁਹਾਨੂੰ?
ਸਾਨੂੰ ਇਹ ਲੱਗਦਾ ਕਿ ਇਹਨਾਂ ਨੇ ਜਾਣ ਬੁੱਝ ਕੇ ਇਹ ਕੰਮ ਕੀਤਾ ਹੈ।
ਜਾਣਬੁੱਝ ਕੇ ਮਾਰੇ? ਹਾਂ, ਪ੍ਰਸ਼ਾਸਨ ਆ ਗਿਆ?
ਹਾਂ, ਸਾਨੂੰ ਇਹ ਲੱਗਦਾ। ਹਾਂਜੀ।
ਪ੍ਰਸ਼ਾਸਨ ਨੂੰ ਦੱਸਦਾ?
ਹਾਂਜੀ, ਅਸੀਂ
ਕੀ ਨ- ਨਸ਼ਾ ਪੱਤਾ ਕਰਦਾ ਸੀ?
ਹਾਂ ਜੀ, ਨਸ਼ੇ ਪੱਤੇ ਕਰਦਾ ਹੈ, ਗੋਲੀਆਂ ਗਾਲੀਆਂ ਖਾਂਦਾ ਇਹ ਮੇਰੇ ਖਿਆਲ ਦੇ ਵਿੱਚ।
ਕੀ ਕਰਦਾ ਸੀ ਲਗਭਗ?
ਤੇ ਇੱਥੇ ਪਹਿਲਾਂ ਵੀ ਇਹਦਾ ਥਾਣੇ ਦੇ ਵਿੱਚ ਕਾਫੀ ਰਿਕਾਰਡ ਹੈ ਬਦਮਾਸ਼ੀ ਦਾ।
ਓਕੇ, ਕੀ ਗੱਲਬਾਤ, ਕੀ ਨਾਂ ਤੁਹਾਡਾ?
ਮਹੱਲਾ ਮਲਾਹਾ ਆ ਇਹ, ਮੈਂ ਰਕੇਸ਼ ਕਾਲੀਆ ਕਾਉਂਸਲਰ ਆ ਇੱਥੇ ਦਾ ਐਮਸੀ।
ਹੂੰ।
ਹਾਂ, ਇਹਨਾਂ ਦੇ ਆਪਸੀ ਕੋਈ ਹੋਇਆ, ਕੋਈ ਗੱਲਬਾਤ ਹੋਈ ਹੈ ਕਹਿੰਦੇ, ਇਹ ਆਪਾਂ ਨੂੰ ਪਤਾ ਨਹੀਂ।
ਹੂੰ
ਪੁਲਿਸ ਆਪਣੀ ਕਾਰਵਾਈ ਕਰਦੀ ਆ, ਕਾਰਵਾਈ ਤੋਂ ਬਾਅਦ ਜੋ ਪਤਾ ਲੱਗੂਗਾ ਪੁਲਿਸ ਨੂੰ ਵੀ ਉਹ ਆਪਣੀ ਕਰੂਗਾ।
ਹੂੰ ਕੀ ਇਹ ਅਹ, ਕਿੰਨੇ ਬੱਚੇ ਕਿੰਨੇ ਸੀ, ਕਿੰਨੀ ਕੁ ਉਮਰ ਲੱਗਦੀ ਸੀ ਅੰਦਾਜ਼ਾ?
ਮੇਰੇ ਅਠਾਰਾਂ ਉੱਨੀ ਸਾਲ ਦੀ ਉਮਰ ਹੋਣੀ, ਹਾਲੇ ਹਲਕੀ ਉਮਰ ਸੀ।
ਓਕੇ ਓਕੇ ਹਸਬੈਂਡ ਇਹਦਾ ਕੀ ਕਰਦਾ ਸੀ ਪਤਾ ਕੁਛ?
ਹਾਂ, ਕੁੜੀ ਚੰਗੀ ਸੀ, ਵਧੀਆ ਸੀ। ਹਸਬੈਂਡ ਦਿਹਾੜੀ ਦੂੜੀਆਂ ਕਰਦਾ ਸੀਗਾ। ਹਾਂ, ਨਹੀਂ, ਇਹ ਆਪਾਂ ਨੂੰ ਕੋਈ ਨਹੀਂ ਪਤਾ ਹੈਗਾ।
ਨਸ਼ਾ ਨੁਸ਼ਾ ਵੀ ਪਤਾ ਲੱਗਿਆ ਹੁੰਦਾ ਕਰਦਾ ਸੀ? ਅੱਛਾ, ਤੁਸੀਂ ਪਹੁੰਚ ਗਏ ਆਪਣੇ ਵੱਲੋਂ?
ਹਾਂ, ਅਸੀਂ ਮੌਕੇ ਤੇ ਆਏ ਹਾਂ, ਹੁਣ ਦੇਖਦੇ ਹਾਂ, ਪ੍ਰਸ਼ਾਸਨ ਨਾਲ ਗੱਲਬਾਤ ਕਰ ਰਹੇ ਹਾਂ, ਜੋ ਹੋਊਗਾ ਕਾਰਵਾਈ ਕਰਨੀ ਹੈ ਪੁਲਿਸ ਨੇ ਆਪਣੀ ਬਣਦੀ ਕਾਰਵਾਈ ਕਰੂਗੀ।
ਪ੍ਰਸ਼ਾਸਨ ਨਾਲ ਗੱਲਬਾਤ ਕਰ ਰਹੇ ਹਾਂ।
ਉਧਰ ਜਦੋਂ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਤੇ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਲੜਕੀ ਦੀ ਮੌਤ ਹੋ ਚੁੱਕੀ ਸੀ। ਮਾਮਲੇ ਦੀ ਪੜਤਾਲ ਜਾਰੀ ਹੈ ਤੇ ਜੋ ਵੀ ਦੋਸ਼ੀ ਹੋਵੇਗਾ ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਵਿੱਚ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਇੱਕ ਇੱਕ ਇਨਸਾਨੀ ਮੌਤ ਹੋਈ ਹੈ ਉੱਚੀ ਘਾਟੀ ਦੇ ਵਿੱਚ ਮੱਲਾ ਮਲਾਹ 'ਚ, ਜਿੱਥੇ ਅਹ, ਮੈਂ ਆਪਣੀ ਪੁਲਿਸ ਪਾਰਟੀ ਤੇ forensic science team, expert teams ਨਾਲ ਉੱਥੇ ਪਹੁੰਚਿਆ, ਮੌਕੇ ਦਾ ਮੁਆਇਨਾ ਕੀਤਾ। ਮੁਆਇਨਾ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਉੱਥੇ ਇੱਕ ਲੜਕੀ ਰਜਨੀ, ਅਹ, ਜਿਸ ਦਾ ਜਿਸ ਦੀ ਸ਼ਾਦੀ ਸੂਰਜ ਨਾਲ ਦੀ ਲੜਕੀ ਨਾਲ ਹੋਈ ਸੀ ਤੇ ਮੇਵਾ ਲਾਲ ਜੋ ਉਸਦਾ ਪਿਤਾ ਸੀਗਾ, ਉਸਨੇ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਕਿ ਉਸਦੀ ਲੜਕੀ ਦੀ ਮੌਤ ਹੋ ਗਈ ਹੈ ਤੇ ਉਸ ਨੂੰ ਸ਼ੱਕ ਹੈ ਉਸਦੇ ਘਰ ਵਾਲੇ ਸੂਰਜ ਨੇ ਉਸਦਾ ਕਤਲ ਕੀਤਾ ਹੈ। ਤੇ ਜਿਸ ਤੇ ਮੌਕਾ ਮੁਆਇਨਾ ਕਰਨ ਤੋਂ ਬਾਅਦ ਅ, ਅਸੀਂ ਬਾਡੀ ਨੂੰ ਸ਼ਿਫਟ ਕਰ ਲਿਆ ਤੇ ਅ, ਉਸਦੇ ਪਿਤਾ ਮੇਵਾ ਲਾਲ ਦੇ ਬਿਆਨ ਤੇ ਧਾਰਾ ਇੱਕ ਸੌ ਤਿੰਨ ਬੀ ਐਨ ਐਸ ਕਤਲ ਦਾ ਮੁਕੱਦਮਾ ਦਰਜ ਕਰ ਲਿਆ ਤੇ ਬਾਡੀ ਨੂੰ ਅਸੀਂ ਸਿਵਲ ਹਸਪਤਾਲ ਸ਼ਿਫਟ ਕਰਤਾ ਹੈ। ਅੱਗੇ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਅਗਲੀ ਕਾਰਵਾਈ ਵਿੱਚ ਲੈਂਦੇ
ਕੀ ਲੱਗਦਾ, ਬੋਡੀ ਚੈੱਕ ਕੀਤੀ ਲੇਡੀਜ਼ ਫੋਰ ਦੇ ਨਾਲ ਤੇ ਉਹਦਾ ਨਿਸ਼ਾਨ ਵੀ ਪਾਏ ਸੱਟਾਂ ਦੇ, ਕੀ ਲੱਗਦਾ?
ਅ, ਉਸਦੇ ਅ, ਪੈਰਾਂ ਤੇ ਤੇ ਕੂਹਣੀਆਂ ਤੇ ਉਹਦੇ ਸੱਟਾਂ ਦੇ ਨਿਸ਼ਾਨ ਹੈ, ਬਾਕੀ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਕਲੀਅਰ ਹੋਏਗਾ।
ਕੀ ਲੱਗਦਾ ਕਾਰਨ ਕੀ ਹੈ ਜਿਹੜਾ ਹੱਤਿਆ ਦਾ ਹੈ?
ਹਜੇ ਸਾਰੀ ਗੱਲ ਪੜਤਾਲ ਤੋਂ ਬਾਅਦ ਹੀ ਕਲੀਅਰ ਹੋਏਗੀ, ਠੀਕ ਹੈ ਜੀ।
ਓਕੇ ਓਕੇ ਕੀ ਜਿਹੜਾ ਉਹਦਾ ਹਸਬੈਂਡ ਨਸ਼ੇ ਦਾ ਆਦੀ ਤਾਂ ਨਹੀਂ ਵਗੈਰਾ ਜਿਹਦੇ ਨਾਲ ਕੋਈ ਹੈ?
ਇਸ ਸੰਬੰਧੀ ਅ, ਪੜਤਾਲ ਤੋਂ ਬਾਅਦ ਹੀ ਕਲੀਅਰ ਹੋਏਗਾ।
ਬਿਆਨ ਕਿਹਨਾਂ ਦੇ ਬਿਆਨਾਂ ਤੇ ਕਰ
ਮੇਵਾ ਲਾਲ, ਅ, ਜੋ ਕਿ ਲੜਕੀ ਦਾ ਪਿਤਾ, ਉਹਦੇ ਬਿਆਨਾਂ ਦੇ ਉੱਪਰ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ।
ਕੋਈ ਕਾਬੂ ਕੀਤਾ, ਕੀ ਲੱਗਦਾ?
ਹਜੇ ਪੜਤਾਲ ਜਾਰੀ ਹੈ।